ਨਵਰਾਤਰਿਆਂ ਦੇ ਤੀਸਰੇ ਦਿਨ ਅੱਜ ਘਰ ਘਰ ਹੋ ਰਹੀ ਹੈ ਮਾਂ ਚੰਦਰਘੰਟਾ ਦੀ ਪੂਜਾ। ਅਸੀਂ ਇਸ ਵੇਲੇ ਮਾਤਾ ਲੌਂਗਾ ਵਾਲੀ ਜੀ ਦੇਵੀ ਦੇ ਮੰਦਰ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਅਥਾਹ ਸ਼ਰਧਾ ਲੈ ਕੇ ਸ਼ਰਧਾਲੂ ਮਾਤਾ ਜੀ ਦੇ ਦਰਸ਼ਨ ਦਰਬਾਰ 'ਚ ਪਹੁੰਚੇ ਨੇ ਔਰ ਕੱਚੀ ਲੱਸੀ ਚੜਾ ਰਹੇ ਨੇ ਔਰ ਕੱਚੀ ਲੱਸੀ ਦਾ ਛਿੱਟਾ ਲੈ ਰਹੇ ਨੇ। ਇਹ ਇਤਿਹਾਸਿਕ ਮੰਦਰ ਹੈ, ਪ੍ਰਾਚੀਨ ਮੰਦਰ ਹੈ। ਸੰਤ ਲੌਂਗਾ ਦਾਸ ਜੀ ਇਸ ਮੰਦਰ ਦੇ ਸੰਚਾਲਕ ਸਨ। ਉਸ ਵੇਲੇ ਕਿਹਾ ਜਾਂਦਾ ਹੈ ਕਿ ਮਹਾਰਾਣੀ ਜੀ ਦੇ ਸਾਕਸ਼ਾਤ ਉਹਨਾਂ ਨੂੰ ਦਰਸ਼ਨ ਹੋਏ ਸਨ। ਸੋ ਮਾਂ ਲਕਸ਼ਮੀ, ਸਰਸਵਤੀ ਅਤੇ ਮਾਂ ਕਾਲੀ ਜੀ ਦੀ ਪ੍ਰਤਿਮਾ ਪਿੰਡੀ ਰੂਪ ਦੇ ਵਿੱਚ ਇਸ ਮੰਦਰ 'ਚ ਸਥਾਪਿਤ ਹੈ ਔਰ ਖਾਸ ਕਰਕੇ ਨਵਰਾਤਰੇ, ਚਾਹੇ ਅਸੂ ਦੇ ਹੋਣ, ਚਾਹੇ ਗ੍ਰੀਸ਼ਮ ਕਾਲ ਦੇ ਨਵਰਾਤਰੇ ਹੋਣ, ਸ਼ਰਧਾਲੂਆਂ ਦਾ ਇਸ ਮੰਦਰ ਦੇ ਵਿੱਚ ਤਾਂਤਾ ਲੱਗਾ ਰਹਿੰਦਾ ਹੈ। ਇਹਨਾਂ ਨਵਰਾਤਰਿਆਂ ਦੇ ਵਿੱਚ ਲੋਕ ਇੱਥੇ ਪਹੁੰਚਦੇ ਨੇ, ਆਪਣੀ ਮਨੋਕਾਮਨਾ ਮੰਨਦੇ ਨੇ ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਇਸ ਮੰਦਰ ਦੇ ਵਿੱਚ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਦੂਰ ਦੂਰ ਤੋਂ ਲੋਕ ਨਵਰਾਤਰਿਆਂ ਦੇ ਵਿੱਚ ਇੱਥੇ ਪਹੁੰਚਦੇ ਨੇ। ਅਸੀਂ ਇਸ ਬਾਬਤ ਗੱਲ ਵੀ ਕਰਾਂਗੇ, ਇਸ ਬਾਰੇ ਪੁੱਛਾਂਗੇ ਵੀ ਕਿ ਇਸ ਮੰਦਰ ਦੇ ਪ੍ਰਾਚੀਨ ਇਤਿਹਾਸ ਕੀ ਹੈ, ਇਸ ਬਾਰੇ ਸਾਡੇ ਨਾਲ ਮੰਦਰ ਦੀ ਪਰੰਪਰਾ ਕੀ ਹੈ, ਮੰਦਰ ਦੇ ਕੀ ਵਿਧਾਨ ਨੇ। ਸਰ, ਨਵਰਾਤਰਿਆਂ ਦੇ ਵਿੱਚ ਮਾਂ ਲੌਂਗਾ ਵਾਲੀ ਮਾਤਾ ਦੇ ਮੰਦਰ ਦੇ ਵਿੱਚ ਪ੍ਰਾਚੀਨਤਾ ਤੇ ਅਸੀਂ ਦੇਖਿਆ, ਬਹੁਤ ਅਥਾਹ ਸ਼ਰਧਾਲੂਆਂ ਦੀ ਆਸਥਾ ਹੈ ਇਸ ਮੰਦਰ ਦੇ ਪ੍ਰਤੀ। ਥੋੜਾ ਜਿਹਾ ਐਲੈਬੋਰੇਟ ਕਰਿਓ ਕਿ ਕੀ ਇਤਿਹਾਸ ਕੀ ਹੈ ਇਸ ਮੰਦਰ ਦਾ, ਕਿਸ ਤਰ੍ਹਾਂ ਇਸ ਮੰਦਰ ਦੇ ਵਿੱਚ ਹੋਂਦ ਚ ਆਇਆ ਸੀਗਾ, ਕਿਉਂਕਿ ਇਹ ਪੁਰਾਤਨ ਮੰਦਰ।
ਬਿਲਕੁਲ ਜੀ, ਜੈਕਾਰਾ ਸ਼ੇਰਾਂ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਰੇ ਭਗਤਾਂ ਪਹਿਲਾਂ ਨਰਾਤੇ ਬਹੁਤ ਬਹੁਤ ਸ਼ੁਭਕਾਮਨਾਏਂ। ਇਹ ਮੰਦਰ ਹੈਗਾ ਜੇ ਲੌਂਗਾਂ ਵਾਲੇ ਮਾਤਾ ਦਾ ਪ੍ਰਸਿੱਧ ਸਿੱਧ ਪੀਠ ਮੰਦਰ ਹੈਗਾ ਜੇ। ਤੇ ਬਾਬਾ ਲੌਂਗਾ ਦਾਸ ਜੀ, ਉਹਨਾਂ ਨੇ ਘੋਰ ਤਪੱਸਿਆ ਕੀਤੀ ਸੀ। ਕਈ ਸਾਲਾਂ ਤੱਕ ਉਹਨਾਂ ਨੇ ਕੁਝ ਨਹੀਂ ਖਾਧਾ ਪੀਤਾ, ਕੁਝ ਵੀ ਨਹੀਂ ਦਿੱਤਾ। ਜਿਨ੍ਹਾਂ ਦੀ ਪ੍ਰਸੰਨਤਾ ਵੇਖ ਕੇ ਇੱਥੇ ਖੁਦ ਲੌਂਗਾਂ ਵਾਲੀ ਮਾਤਾ ਜੀ ਪ੍ਰਗਟ ਹੋਈ ਸੀ। ਤੇ ਉਹਨਾਂ ਨੇ ਕਿਹਾ ਸੀ ਇੱਥੇ ਕਿਸੇ ਨੂੰ ਵੀ ਜਿਸ ਤਰ੍ਹਾਂ ਮਾਤਾ ਨਿਕਲਾਂ ਦੀ ਕੁਝ ਵੀ ਹੁੰਦਾ, ਇਹੀ ਮੰਦਰ ਹੈਗਾ ਹੈ ਜਿੱਥੇ ਜਲਦੀ ਅਗਰ ਤੁਸੀਂ ਗੁੜ ਆਟਾ ਚੜਾਓਗੇ ਤੇ ਸਾਰੇ ਭਗਤ ਜਿਹੜੇ ਹੋਣ ਉਹਨਾਂ ਦੇ ਸਾਰਾ ਮਤਲਬ ਸਾਰਾ ਕਸ਼ਟ ਤੋਂ ਦੂਰ ਹੋ ਜਾਏਗਾ। ਉਹਨਾਂ ਨੇ ਕਿੰਨੇ ਸਾਲਾਂ ਤੱਕ ਕੁਝ ਨਹੀਂ ਖਾਧਾ, ਕੁਝ ਨਹੀਂ, ਬੜੀ ਘੋਰ ਤਪੱਸਿਆ ਕੀਤੀ, ਪ੍ਰਸੰਨ ਹੋ ਕੇ ਖੁਦ ਇੱਥੇ ਲੌਂਗਾਂ ਵਾਲੀ ਮਾਤਾ ਪ੍ਰਗਟ ਹੋਈ ਜੀ।
ਅੱਛਾ, ਨਵਰਾਤਰਿਆਂ ਦੇ ਵਿੱਚ ਖਾਸ ਰਹਿੰਦਾ ਇਸ ਮੰਦਿਰ ਦੇ ਵਿੱਚ, ਕਿਉਂਕਿ ਚਾਹੇ ਗ੍ਰੀਸ਼ਮ ਕਾਲ ਦੇ ਨਵਰਾਤਰੇ ਹੋਣ, ਅਸੂ ਦੇ ਨਵਰਾਤਰੇ ਹੋਣ, ਸ਼ਰਧਾਲੂ ਦੂਰ ਦੂਰ ਤੋਂ ਇੱਥੇ ਪਹੁੰਚਦੇ ਨੇ, ਬੜੀ ਮਾਨਿਅਤਾ ਹੈ।
ਦੇਖੋ ਜੀ, ਇੱਕੋ ਹੀ ਮੰਦਿਰ ਹੈਗਾ ਜਿੱਥੇ ਕੱਚੀ ਲੱਸੀ ਚੜ੍ਹਦੀ ਹੈ। ਉਹ ਕਈਆਂ ਨੇ ਆਪਣੇ ਬੱਚੇ ਲੰਗੂਰ ਬਣਾਏ ਹੁੰਦੇ ਆ, ਜਿੱਥੇ ਨਵਰਾਤਰੇ ਇੱਥੇ ਸ਼ੁਰੂ ਤੋਂ ਹੀ ਪਾਠ ਚੱਲਦਾ ਰਿਹਾ। ਮਹੰਤ ਨੰਤਾ ਸਾਹਿਬ ਜੀ ਦੇ ਟਾਈਮ ਜਦੋਂ ਆਪਾਂ ਵੇਖਦੇ ਪਏ, ਸਵੇਰੇ ਪ੍ਰਾਤः ਕਾਲ 4 ਵਜੇ ਆ ਜਾਂਦੇ ਤੇ ਉਸ ਬਾਅਦ ਪਾਠ ਸ਼ੁਰੂ ਹੋ ਜਾਂਦਾ ਸੀ। ਭਰਪੂਰ ਦੁਨੀਆ ਆਉਂਦੀ ਹੈ ਇੱਥੇ, ਆਪਣੀ ਮਨੋਕਾਮਨਾ ਪੂਰੀ ਹੁੰਦੀ ਆ। ਸਾਰੇ ਆਪਣੇ ਇੱਕ ਸਾਡੇ ਭਗਤ ਜੀ ਵੀ ਖਾਸ ਜਲੰਧਰ ਤੋਂ ਆਉਂਦੇ ਰੋਜ਼ ਡੇਲੀ, ਤੇ ਕੁਝ ਮਿਲਦਾ ਤਾਂ ਦਾਤੀ ਤੋਂ ਆਉਂਦੇ ਆ।
ਬਿਲਕੁਲ।
ਕਈ ਭਗਤ ਤਾਂ ਸਵੇਰੇ 3:30 ਵਜੇ ਆਉਂਦੇ ਆ, ਆਪਣੀ ਡੇਲੀ ਉਹਨਾਂ ਦੇ ਨਿਯਮ ਹੈਗਾ ਤੇ ਇੱਥੇ ਆਰਤੀ ਕਰਕੇ ਜਾਣਾ, ਮਾਂ ਮਾਈ ਦੀ ਆਪਣੀ ਸੇਵਾ ਕਰਕੇ ਜਾਣਾ।
ਨਵਰਾਤਰਿਆਂ 'ਚ ਖਾਸ ਕੇ ਹਰ ਰੋਜ਼ ਹੀ?
ਜਿਹੜੇ ਡੇਲੀ ਵਾਲੇ ਨੇ ਉਹ ਡੇਲੀ ਆਉਂਦੇ ਆ। ਨਵਰਾਤਰੇ ਜੋ ਕਿ ਖਾਸ ਜਿੰਨਾ ਆਪਣੇ ਆਪਣੇ ਵਰਤ ਸੁੱਖੇ ਹੁੰਦੇ ਆ, ਸਾਰੇ ਇੱਥੇ ਆਉਂਦੇ ਆ।
ਤੇ ਤੁਸੀਂ ਇਸ ਮੰਦਿਰ ਦੀ ਪ੍ਰਾਚੀਨਤਾ ਦੇ ਬਾਰੇ ਤਾਂ ਪ੍ਰਭੂ ਨੇ ਦੱਸਿਆ ਹੈ ਕਿ ਇਸ ਦੇ ਵਿਧਾਨ ਹੈ। ਨਵਰਾਤਰਿਆਂ ਦੀ ਗੱਲ ਕਰੀਏ, ਨਵਰਾਤਰਿਆਂ ਤੇ ਅਸੀਂ ਦੇਖਦੇ ਕਿ ਇਸ ਇਤਿਹਾਸਿਕ ਮੰਦਿਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ। ਮਾਨਤਾ ਬਹੁਤ ਹੈ ਇਸ ਜਗ੍ਹਾ ਦੇ ਮੰਨੀ ਹੋਈ। ਇਸ ਮੰਦਿਰ ਦੇ ਬਾਰੇ ਕੁਝ।
ਜੈ ਮਾਤਾ ਦੀ ਸਾਰਿਆਂ ਨੂੰ ਭਗਤਾਂ ਨੂੰ ਮੇਰੇ ਵੱਲੋਂ ਨਵਰਾਤਰਿਆਂ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ। ਇਹ ਦੇਖੋ ਜੀ, ਮਹਾਰਾਣੀ ਦਾ ਸਾਕਸ਼ਾਤ ਇੱਥੇ ਰੂਪ ਹੈਗਾ ਜੀ। ਇੱਥੇ ਸਵੇਰੇ 4 ਵਜੇ ਨਾਲ ਪਾਠ, ਦੁਰਗਾ ਸਤੁਤੀ ਦਾ ਪਾਠ ਹੁੰਦਾ ਹੈ। ਹਰ ਨਵਰਾਤਰਿਆਂ 'ਚ ਹੁੰਦਾ, ਅੱਸੂ ਦੇ ਨਰਾਤਿਆਂ 'ਚ ਵੀ ਹੁੰਦਾ ਜੇ ਤੇ ਚੇਤ ਦੇ ਵੀ ਨਰਾਤਿਆਂ 'ਚ ਹੁੰਦਾ। ਮਹਾਰਾਣੀ ਆਪ ਸਾਕਸ਼ਾਤ ਆ ਕੇ ਇੱਥੇ ਦਰਸ਼ਨ ਦਿੰਦੇ ਆ ਔਰ ਬਹੁਤ ਭਗਤਾਂ ਦੀ ਮਨੋਕਾਮਨਾ ਪੂਰੀ ਹੋਈ ਹੈ। ਜੋ ਮੰਗਿਆ ਉਹ ਮਹਾਮਾਈ ਨੇ ਸਭ ਨੂੰ ਦਿੱਤਾ ਹੈ।
ਜੀ ਬਿਲਕੁਲ, ਜੋ ਮੰਗਿਆ ਉਹ ਇਸ ਦਰਬਾਰ ਤੋਂ ਮਿਲਦਾ ਹੈ। ਇਹ ਨਵਰਾਤਰਿਆਂ ਦੇ ਵਿੱਚ ਭਗਤ ਜਨ ਖੇਤਰੀ ਬੀਜਦੇ ਨੇ ਔਰ ਖੇਤਰੀ ਸਾਰਾ ਨਵਰਾਤਰੇ ਚੱਲਦੀ ਹੈ ਔਰ ਉਸ ਤੋਂ ਬਾਅਦ ਉਸ ਨੂੰ ਵਧਾ ਦਿੰਦੇ ਨੇ। ਇਸੇ ਮਾਂ ਲక్ష్ਮੀ, ਸਰਸਵਤੀ ਅਤੇ ਮਾਂ ਕਾਲੀ ਦੀ ਪ੍ਰਤਿਮਾ ਇਸ ਦਰਬਾਰ ਦੇ ਵਿੱਚ ਹੈ। ਔਰ ਇਸ ਮੰਦਰ ਦੇ ਇਤਿਹਾਸ ਬਾਰੇ ਗੱਲ ਕਰੀਏ ਤੇ ਭਗਤ ਜਿਹੜੇ ਬਾਬਾ ਜੀ ਲੌਂਗਾ ਦਾਸ ਜੀ ਮਹਾਰਾਜ ਸਨ, ਉਹਨਾਂ ਦੀ ਤਪੱਸਿਆ ਤੋਂ ਖੁਸ਼ ਹੋ ਕੇ ਉਹਨਾਂ ਨੂੰ ਸਾਕਸ਼ਾਤ ਦਰਸ਼ਨ ਵੀ ਹੋਏ ਸੀ। ਕਿਹਾ ਜਾਂਦਾ ਹੈ ਕਿ ਇਸ ਇਤਿਹਾਸਿਕ ਮੰਦਿਰ ਦੇ ਵਿੱਚ ਦੂਰ ਦੂਰ ਤੋਂ ਲੋਕ ਇੱਥੇ ਪਹੁੰਚਦੇ ਨੇ, ਨਵਰਾਤਰਿਆਂ ਦੇ ਵਿੱਚ ਹਾਜ਼ਰੀ ਲਗਵਾਉਂਦੇ ਨੇ ਔਰ ਕੱਚੀ ਲੱਸੀ ਇਸ ਮੰਦਿਰ ਦੇ ਵਿੱਚ ਪ੍ਰਾਚੀਨ ਰਹਿ ਕੇ ਕੱਚੀ ਲੱਸੀ ਵੀ ਚੜਾਈ ਜਾਂਦੀ ਹੈ। ਕੱਚੀ ਲੱਸੀ ਦੇ ਨਾਲ ਜਿਹੜੇ ਰੋਗ ਨੇ, ਉਹ ਕਸ਼ਟ ਜਿਹੜੇ ਨੇ, ਉਹ ਦੂਰ ਹੋ ਜਾਂਦੇ ਨੇ। ਸੋ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਵਾਂਗੇ ਬਾਬਾ ਸ਼੍ਰੀ ਲੌਂਗ ਦਾਸ ਜੀ ਮਹਾਰਾਜ ਜੀ ਦੇ ਜਿਹੜੀ ਤਸਵੀਰ ਹੈ।
ਇਹ ਵੀ ਬਹੁਤ ਪ੍ਰਾਚੀਨ ਹੈ।
ਤੋ ਇਸ ਮੰਦਿਰ ਦੇ ਸੰਸਥਾਪਕ ਨੇ ਜਿਹਨੂੰ ਉਸ ਤੋਂ ਬਾਅਦ ਅਨੰਤਾ ਦਾਸ ਜੀ ਮਹਾਰਾਜ ਇਸ ਦਰਬਾਰ ਦੇ ਵਿੱਚ ਗੱਦੀ ਨਸ਼ੀਨ ਸਨ, ਉਹਨਾਂ ਦੇ ਵੱਲੋਂ ਵੀ ਇਸ ਦਰਬਾਰ ਦੇ ਵਿੱਚ ਨਵਰਾਤਰਿਆਂ ਦੇ ਵਿੱਚ ਦੁਰਗਾ ਸਤੁਤੀ ਦੇ ਪਾਠ ਕੀਤੇ ਜਾਂਦੇ ਨੇ। ਸੋ ਇਤਿਹਾਸਿਕ ਇਸ ਮੰਦਿਰ ਦੀ ਇਤਿਹਾਸਿਕ ਬੇਰੀ ਵੀ ਹੈ ਜਿਹੜੀ ਕਿ ਪ੍ਰਾਚੀਨਤਾ ਤੋਂ ਇਸ ਮੰਦਿਰ ਦੇ ਵਿੱਚ ਚੱਲਦੀ ਆ ਰਹੀ ਹੈ। ਅਸੀਂ ਇਸ ਬਾਬਤ ਪੰਡਤ ਜੀ ਨਾਲ ਵੀ ਗੱਲ ਕਰਾਂਗੇ ਕਿ ਇਸ ਮੰਦਿਰ ਦੇ ਵਿਧਾਨ ਕੀ ਨੇ। पंडित जी, राम राम जी। नवरात्रों का तीसरा दिन है, चंद्रघंटा माता जी की पूजा हो रही है। क्या क्या से इस मंदिर में प्राचीनता, क्या विधि विधान है, कैसे चलता है यहाँ, क्योंकि मंदिर में लोग बहुत आते हैं।
ये बहुत बढ़िया चलता है। यहाँ पर लोग सुबह आते हैं, आरती बंधन होता है, पूजा पाठ होता है। सुबह पहले दुर्गा स्तुति का पाठ होता है सुबह 6 से 8 बजे तक, उसके बाद आरती, उसके बाद लोग भी आते हैं, श्रद्धा भाव रखते हैं पूरी।
नवरात्रों में ज़्यादा रश रहता है या रूटीन में सभी?
रूटीन में भी रश रहता है, पर नवरात्रों में कुछ ज़्यादा रश रहता है, क्योंकि माता का मंदिर है तो नवरात्रों में तो लोग आते हैं। जी बिल्कुल।
ਸੋ ਕੱਚੀ ਲੱਸੀ ਲੋਕ ਇੱਥੇ ਆ ਕੇ ਚੜਾਉਂਦੇ ਨੇ ਔਰ ਆਪਣੇ ਦੁੱਖਾਂ ਦਾ ਨਿਵਾਰਨ ਕਰਵਾਉਂਦੇ ਨੇ। ਸੋ ਇਸ ਪ੍ਰਾਚੀਨ ਮੰਦਿਰ ਦੇ ਇਤਿਹਾਸ ਦੀ ਗੱਲ ਕਰੀਏ ਤੇ ਭਗਤ ਲੌਂਗਾ ਦਾਸ ਜੀ ਮਹਾਰਾਜ ਨੇ ਇਸ ਮੰਦਿਰ ਦੇ ਗੱਦੀ ਨਸ਼ੀਨ ਸਨ, ਜਿਹੜੇ ਕਿ ਉਸ ਵੇਲੇ ਤਪੱਸਿਆ ਕੀਤੀ ਸੀ, ਮਾਂ ਨੇ ਉਹਨਾਂ ਨੂੰ ਸਾਕਸ਼ਾਤ ਦਰਸ਼ਨ ਦਿੱਤੇ ਸੀ। ਔਰ ਇਸ ਮੰਦਿਰ ਦੀ ਵਿਲੱਖਣਤਾ ਹੈ ਕਿ ਇੱਥੇ ਸਵੇਰੇ ਦੁਰਗਾ ਸਤੁਤੀ ਦਾ ਪਾਠ ਹੁੰਦਾ ਹੈ, ਇਸ ਤੋਂ ਬਾਅਦ ਕੀਰਤਨ ਹੁੰਦਾ ਹੈ। ਸਾਰਾ ਦਿਨ ਨਵਰਾਤਰਿਆਂ ਦੇ ਵਿੱਚ ਕੀਰਤਨ ਚੱਲਦਾ ਰਹਿੰਦਾ ਹੈ। ਸੋ ਮਾਂ ਦੁਰਗਾ ਸਭ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਨਵਰਾਤਰਿਆਂ ਦੇ ਤੀਸਰੇ ਦਿਨ ਜਿਤਨਾ ਹਰ ਘਰ ਘਰ ਦੇ ਵਿੱਚ ਮਾਂ ਚੰਦਰਘੰਟਾ ਦੀ ਅੱਜ ਪੂਜਾ ਹੋ ਰਹੀ ਹੈ, ਇਹ ਨਵਰਾਤਰੇ ਇਸੇ ਤਰ੍ਹਾਂ ਸੁੱਖ ਸਮਰਿੱਧੀ ਲੈ ਕੇ ਘਰ ਘਰ ਆਉਣ। ਸੋ ਇਸ ਇਤਿਹਾਸਿਕ ਪ੍ਰਾਚੀਨ ਮੰਦਰ ਮਾਤਾ ਲੌਂਗਾ ਵਾਲੀ ਦੇ ਵਿੱਚ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਹਰ ਰੋਜ਼ ਪਹੁੰਚਦੇ ਨੇ। ਖਾਸ ਕਰਕੇ ਨਵਰਾਤਰਿਆਂ ਦੇ ਵਿੱਚ ਇਸ ਮੰਦਰ ਦੇ ਵਿੱਚ ਮੰਦਰ ਕਮੇਟੀ ਵੱਲੋਂ, ਸਿੱਧ ਪੀਠ ਵੱਲੋਂ, ਸਿੱਧ ਪੀਠ ਮੰਦਰ ਦੇ ਵਿੱਚ ਮੰਦਰ ਕਮੇਟੀ ਵੱਲੋਂ ਵੀ ਖਾਸ ਉਚੇਚੇ ਪ੍ਰਬੰਧ ਕੀਤੇ ਜਾਂਦੇ ਨੇ। ਨਵਰਾਤਰਿਆਂ ਦੇ ਤੀਸਰੇ ਦਿਨ ਅੱਜ ਘਰ ਘਰ ਹੋ ਰਹੀ ਹੈ ਮਾਂ ਚੰਦਰਘੰਟਾ ਦੀ ਪੂਜਾ। ਅਸੀਂ ਇਸ ਵੇਲੇ ਮਾਤਾ ਲੌਂਗਾ ਵਾਲੀ ਜੀ ਦੇਵੀ ਦੇ ਮੰਦਰ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਅਥਾਹ ਸ਼ਰਧਾ ਲੈ ਕੇ ਸ਼ਰਧਾਲੂ ਮਾਤਾ ਜੀ ਦੇ ਦਰਸ਼ਨ ਦਰਬਾਰ 'ਚ ਪਹੁੰਚੇ ਨੇ ਔਰ ਕੱਚੀ ਲੱਸੀ ਚੜਾ ਰਹੇ ਨੇ ਔਰ ਕੱਚੀ ਲੱਸੀ ਦਾ ਛਿੱਟਾ ਲੈ ਰਹੇ ਨੇ। ਇਹ ਇਤਿਹਾਸਿਕ ਮੰਦਰ ਹੈ, ਪ੍ਰਾਚੀਨ ਮੰਦਰ ਹੈ। ਸੰਤ ਲੌਂਗਾ ਦਾਸ ਜੀ ਇਸ ਮੰਦਰ ਦੇ ਸੰਚਾਲਕ ਸਨ। ਉਸ ਵੇਲੇ ਕਿਹਾ ਜਾਂਦਾ ਹੈ ਕਿ ਮਹਾਰਾਣੀ ਜੀ ਦੇ ਸਾਖਸ਼ਾਤ ਉਹਨਾਂ ਨੂੰ ਦਰਸ਼ਨ ਹੋਏ ਸਨ। ਸੋ ਮਾਂ ਲਕਸ਼ਮੀ, ਸਰਸਵਤੀ ਅਤੇ ਮਾਂ ਕਾਲੀ ਜੀ ਦੀ ਪ੍ਰਤਿਮਾ ਪਿੰਡੀ ਰੂਪ ਦੇ ਵਿੱਚ ਇਸ ਮੰਦਰ 'ਚ ਸਥਾਪਿਤ ਹੈ ਔਰ ਖਾਸ ਕਰਕੇ ਨਵਰਾਤਰੇ ਚਾਹੇ ਅਸੂ ਦੇ ਹੋਣ, ਚਾਹੇ ਗ੍ਰੀਸ਼ਮ ਕਾਲ ਦੇ ਨਵਰਾਤਰੇ ਹੋਣ, ਸ਼ਰਧਾਲੂਆਂ ਦਾ ਇਸ ਮੰਦਰ ਦੇ ਵਿੱਚ ਤਾਂਤਾ ਲੱਗਾ ਰਹਿੰਦਾ ਹੈ। ਇਹਨਾਂ ਨਵਰਾਤਰਿਆਂ ਦੇ ਵਿੱਚ ਲੋਕ ਇੱਥੇ ਪਹੁੰਚਦੇ ਨੇ, ਆਪਣੀ ਮਨੋਕਾਮਨਾ ਮੰਨਦੇ ਨੇ ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਇਸ ਮੰਦਰ ਦੇ ਵਿੱਚ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਦੂਰ ਦੂਰ ਤੋਂ ਲੋਕ ਨਵਰਾਤਰਿਆਂ ਦੇ ਵਿੱਚ ਇੱਥੇ ਪਹੁੰਚਦੇ ਨੇ। ਅਸੀਂ ਇਸ ਬਾਬਤ ਗੱਲ ਵੀ ਕਰਾਂਗੇ, ਇਸ ਬਾਰੇ ਪੁੱਛਾਂਗੇ ਵੀ ਕਿ ਇਸ ਮੰਦਰ ਦੇ ਪ੍ਰਾਚੀਨ ਇਤਿਹਾਸ ਕੀ ਹੈ। ਇਸ ਬਾਰੇ ਸਾਡੇ ਨਾਲ ਮੰਦਰ ਦੀ ਪਰੰਪਰਾ ਕੀ ਹੈ, ਮੰਦਰ ਦੇ ਕੀ ਵਿਧਾਨ ਨੇ। ਸਰ, ਨਵਰਾਤਰਿਆਂ ਦੇ ਵਿੱਚ ਮਾਂ ਲੌਂਗਾ ਵਾਲੀ ਮਾਤਾ ਦੇ ਮੰਦਰ ਦੇ ਵਿੱਚ ਪ੍ਰਾਚੀਨਤਾ ਤੇ ਅਸੀਂ ਦੇਖਿਆ ਬਹੁਤ ਅਥਾਹ ਸ਼ਰਧਾਲੂਆਂ ਦੀ ਆਸਥਾ ਹੈ ਇਸ ਮੰਦਰ ਦੇ ਪ੍ਰਤੀ। ਥੋੜਾ ਜਿਹਾ ਐਲੈਬੋਰੇਟ ਕਰਿਓ ਕਿ ਕੀ ਇਤਿਹਾਸ ਕੀ ਹੈ ਇਸ ਮੰਦਰ ਦਾ, ਕਿਸ ਤਰ੍ਹਾਂ ਇਸ ਮੰਦਰ ਦੇ ਵਿੱਚ ਹੋਂਦ ਚ ਆਇਆ ਸੀਗਾ, ਕਿਉਂਕਿ ਇਹ ਪੁਰਾਤਨ ਮੰਦਰ।
ਬਿਲਕੁਲ ਜੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਰੇ ਭਗਤਾਂ ਪਹਿਲਾਂ ਨਵਰਾਤਰੇ ਬਹੁਤ ਬਹੁਤ ਸ਼ੁਭਕਾਮਨਾਏਂ। ਇਹ ਮੰਦਰ ਹੈਗਾ ਜੇ ਲੌਂਗਾਂ ਵਾਲੀ ਮਾਤਾ ਦਾ, ਪ੍ਰਸਿੱਧ ਸਿੱਧ ਪੀਠ ਮੰਦਰ ਹੈਗਾ ਜੇ। ਤੇ ਬਾਬਾ ਲੌਂਗਾ ਦਾਸ ਜੀ, ਉਹਨਾਂ ਨੇ ਘੋਰ ਤਪੱਸਿਆ ਕੀਤੀ ਸੀ। ਕਈ ਸਾਲਾਂ ਤੱਕ ਉਹਨਾਂ ਨੇ ਕੁਝ ਨਹੀਂ ਖਾਧਾ ਪੀਤਾ, ਕੁਝ ਵੀ ਨਹੀਂ ਦਿੱਤਾ। ਜਿਨ੍ਹਾਂ ਦੀ ਪ੍ਰਸੰਨਤਾ ਵੇਖ ਕੇ ਤੇ ਖੁਦ ਲੌਂਗਾਂ ਵਾਲੀ ਮਾਤਾ ਜੀ ਪ੍ਰਗਟ ਹੋਈ ਸੀ। ਤੇ ਉਹਨਾਂ ਨੇ ਕਿਹਾ ਸੀ ਇੱਥੇ ਕਿਸੇ ਨੂੰ ਵੀ ਜਿਸ ਤਰ੍ਹਾਂ ਮਾਤਾ ਨਿਕਲਾਂ ਦੀ ਕੁਝ ਵੀ ਹੁੰਦਾ, ਇਹੀ ਮੰਦਿਰ ਹੈਗਾ ਹੈ ਜਿੱਥੇ ਜਲਦੀ ਅਗਰ ਤੁਸੀਂ ਗੁੜ ਆਟਾ ਚੜਾਓਗੇ ਤੇ ਸਾਰੇ ਭਗਤ ਜਿਹੜੇ ਹੋਣ ਉਹਨਾਂ ਦੇ ਸਾਰਾ ਮਤਲਬ ਸਾਰਾ ਕਸ਼ਟ ਤੋਂ ਦੂਰ ਹੋ ਜਾਏਗਾ। ਉਹਨਾਂ ਨੇ ਕਿੰਨੇ ਸਾਲਾਂ ਤੱਕ ਕੁਝ ਨਹੀਂ ਖਾਧਾ, ਕੁਝ ਨਹੀਂ, ਬੜੀ ਘੋਰ ਤਪੱਸਿਆ ਕੀਤੀ, ਪ੍ਰਸੰਨ ਹੋ ਕੇ ਖੁਦ ਇੱਥੇ ਲੌਂਗਾਂ ਵਾਲੀ ਮਾਤਾ ਪ੍ਰਗਟ ਹੋਈ ਜੀ।
ਅੱਛਾ, ਨਵਰਾਤਰਿਆਂ ਦੇ ਵਿੱਚ ਖਾਸ ਰਹਿੰਦਾ ਇਸ ਮੰਦਿਰ ਦੇ ਵਿੱਚ, ਕਿਉਂਕਿ ਚਾਹੇ ਗ੍ਰੀਸ਼ਮ ਕਾਲ ਦੇ ਨਵਰਾਤਰੇ ਹੋਣ, ਅਸੂ ਦੇ ਨਵਰਾਤਰੇ ਹੋਣ, ਸ਼ਰਧਾਲੂ ਦੂਰ ਦੂਰ ਤੋਂ ਇੱਥੇ ਪਹੁੰਚਦੇ ਨੇ, ਬੜੀ ਮਾਨਿਅਤਾ ਹੈ।
ਦੇਖੋ ਜੀ, ਇੱਕੋ ਹੀ ਮੰਦਿਰ ਹੈਗਾ ਜਿੱਥੇ ਕੱਚੀ ਲੱਸੀ ਚੜ੍ਹਦੀ ਹੈ। ਉਹ ਕਈਆਂ ਨੇ ਆਪਣੇ ਬੱਚੇ ਲੰਗੂਰ ਬਣਾਏ ਹੁੰਦੇ ਆ, ਜਿੱਥੇ ਨਵਰਾਤਰੇ ਇੱਥੇ ਸ਼ੁਰੂ ਤੋਂ ਹੀ ਪਾਠ ਚੱਲਦਾ ਰਿਹਾ। ਮੰਤਰ ਨੰਤਾ ਜੀ ਦੇ ਟਾਈਮ ਜਦੋਂ ਆਪਾਂ ਵੇਖਦੇ ਪਏ, ਸਵੇਰੇ ਪ੍ਰਾਤঃ ਕਾਲ 4 ਵਜੇ ਆ ਜਾਂਦੇ ਤੇ ਉਸ ਤੋਂ ਬਾਅਦ ਪਾਠ ਸ਼ੁਰੂ ਹੋ ਜਾਂਦਾ ਸੀ। ਭਰਪੂਰ ਦੁਨੀਆ ਆਉਂਦੀ ਹੈ ਇੱਥੇ, ਆਪਣੀ ਮਨੋਕਾਮਨਾ ਪੂਰੀ ਹੁੰਦੀ ਆ। ਸਾਰੇ ਆਪਣੇ ਇੱਕ ਸਾਡੇ ਭਗਤ ਜੀ ਵੀ ਖਾਸ ਜਲੰਧਰ ਤੋਂ ਆਉਂਦੇ ਰੋਜ਼ ਡੇਲੀ, ਤੇ ਕੁਛ ਮਿਲਦਾ ਤਾਂ ਦਾਤੀ ਤੋਂ ਆਉਂਦੇ ਆ।
ਹੂੰ ਹੂੰ
ਕਈ ਭਗਤ ਤਾਂ ਸਵੇਰੇ 3:30 ਵਜੇ ਆਉਂਦੇ ਆ, ਆਪਣੀ ਡੇਲੀ ਉਹਨਾਂ ਦੇ ਨਿਯਮ ਹੈਗਾ ਤੇ ਇੱਥੇ ਆਰਤੀ ਕਰਕੇ ਜਾਣਾ, ਮਾਂ ਮਾਈ ਦੀ ਆਪਣੀ ਸੇਵਾ ਕਰਕੇ ਜਾਣੀ।
ਨਵਰਾਤਰਿਆਂ 'ਚ ਖਾਸ ਕੇ ਹਰ ਰੋਜ਼ ਹੀ?
ਜਿਹੜੇ ਡੇਲੀ ਵਾਲੇ ਨੇ ਉਹ ਡੇਲੀ ਆਉਂਦੇ ਆ। ਨਵਰਾਤਰੇ ਜੋ ਕਿ ਖਾਸ ਜਿੰਨਾ ਆਪਣੇ ਆਪਣੇ ਵਰਤ ਸੁੱਖੇ ਹੁੰਦੇ ਆ, ਸਾਰੇ ਇੱਥੇ ਆਉਂਦੇ ਆ।
ਤੇ ਤੁਸੀਂ ਇਸ ਮੰਦਿਰ ਦੀ ਪ੍ਰਾਚੀਨਤਾ ਦੇ ਬਾਰੇ ਤਾਂ ਪ੍ਰਭੂ ਨੇ ਦੱਸਿਆ ਹੈ ਕਿ ਇਸ ਦੇ ਵਿਧਾਨ ਹੈ। ਨਵਰਾਤਰਿਆਂ ਦੀ ਗੱਲ ਕਰੀਏ, ਨਵਰਾਤਰਿਆਂ ਤੇ ਅਸੀਂ ਦੇਖਦੇ ਕਿ ਇਸ ਇਤਿਹਾਸਿਕ ਮੰਦਿਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਨੇ, ਮਾਨਤਾ ਬਹੁਤ ਹੈ ਇਸ ਜਗ੍ਹਾ ਦੇ ਮੰਨੀ ਹੋਈ। ਇਸ ਮੰਦਿਰ ਦੇ ਬਾਰੇ ਕੁਝ?
ਜੈ ਮਾਤਾ ਦੀ ਸਾਰਿਆਂ ਨੂੰ ਭਗਤਾਂ ਨੂੰ ਮੇਰੇ ਵੱਲੋਂ ਨਵਰਾਤਰਿਆਂ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ। ਇਹ ਦੇਖੋ ਜੀ, ਮਹਾਰਾਣੀ ਦਾ ਸਾਕਸ਼ਾਤ ਇੱਥੇ ਰੂਪ ਹੈਗਾ ਜੀ। ਇੱਥੇ ਸਵੇਰੇ 4 ਵਜੇ ਨਾਲ ਪਾਠ, ਦੁਰਗਾ ਸਤੁਤੀ ਦਾ ਪਾਠ ਹੁੰਦਾ ਹੈ। ਹਰ ਨਵਰਾਤਰਿਆਂ 'ਚ ਹੁੰਦਾ, ਅੱਸੂ ਦੇ ਨਰਾਤਿਆਂ 'ਚ ਵੀ ਹੁੰਦਾ ਜੇ ਤੇ ਚੇਤ ਦੇ ਵੀ ਨਰਾਤਿਆਂ 'ਚ ਹੁੰਦਾ। ਮਹਾਰਾਣੀ ਆਪ ਸਾਕਸ਼ਾਤ ਆ ਕੇ ਇੱਥੇ ਦਰਸ਼ਨ ਦਿੰਦੇ ਆ ਔਰ ਬਹੁਤ ਭਗਤਾਂ ਦੀ ਮਨੋਕਾਮਨਾ ਪੂਰੀ ਹੋਈ ਹੈ। ਜੋ ਮੰਗਿਆ ਉਹ ਮਹਾਰਾਣੀ ਨੇ ਸਭ ਨੂੰ ਦਿੱਤਾ ਹੈ।
ਜੀ ਬਿਲਕੁਲ, ਜੋ ਮੰਗਿਆ ਉਹ ਇਸ ਦਰਬਾਰ ਤੋਂ ਮਿਲਦਾ ਹੈ। ਇਹ ਨਵਰਾਤਰਿਆਂ ਦੇ ਵਿੱਚ ਭਗਤ ਜਨ ਖੇਤਰੀ ਬੀਜਦੇ ਨੇ ਔਰ ਖੇਤਰੀ ਸਾਰਾ ਨਵਰਾਤਰੇ ਚੱਲਦੀ ਹੈ ਔਰ ਉਸ ਤੋਂ ਬਾਅਦ ਉਸ ਨੂੰ ਵਧਾ ਦਿੰਦੇ ਨੇ। ਇਸੇ ਮਾਂ ਲక్ష్ਮੀ, ਸਰਸਵਤੀ ਅਤੇ ਮਾਂ ਕਾਲੀ ਦੀ ਪ੍ਰਤਿਮਾ ਇਸ ਦਰਬਾਰ ਦੇ ਵਿੱਚ ਹੈ। ਔਰ ਇਸ ਮੰਦਰ ਦੇ ਇਤਿਹਾਸ ਬਾਰੇ ਗੱਲ ਕਰੀਏ ਤੇ ਭਗਤ ਜਿਹੜੇ ਬਾਬਾ ਜੀ ਲੌਂਗਾ ਦਾਸ ਜੀ ਮਹਾਰਾਜ ਸਨ, ਉਹਨਾਂ ਦੀ ਤਪੱਸਿਆ ਤੋਂ ਖੁਸ਼ ਹੋ ਕੇ ਉਹਨਾਂ ਨੂੰ ਸਾਕਸ਼ਾਤ ਦਰਸ਼ਨ ਵੀ ਹੋਏ ਸੀ। ਕਿਹਾ ਜਾਂਦਾ ਹੈ ਕਿ ਇਸ ਇਤਿਹਾਸਿਕ ਮੰਦਿਰ ਦੇ ਵਿੱਚ ਦੂਰ ਦੂਰ ਤੋਂ ਲੋਕ ਇੱਥੇ ਪਹੁੰਚਦੇ ਨੇ, ਨਵਰਾਤਰਿਆਂ ਦੇ ਵਿੱਚ ਹਾਜ਼ਰੀ ਲਗਵਾਉਂਦੇ ਨੇ। ਔਰ ਕੱਚੀ ਲੱਸੀ ਇਸ ਮੰਦਿਰ ਦੇ ਵਿੱਚ ਪ੍ਰਾਚੀਨ ਹੈ ਕਿ ਕੱਚੀ ਲੱਸੀ ਵੀ ਚੜਾਈ ਜਾਂਦੀ ਹੈ। ਕੱਚੀ ਲੱਸੀ ਦੇ ਨਾਲ ਜਿਹੜੇ ਰੋਗ ਨੇ, ਉਹ ਕਸ਼ਟ ਜਿਹੜੇ ਨੇ, ਉਹ ਦੂਰ ਹੋ ਜਾਂਦੇ ਨੇ। ਸੋ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਵਾਂਗੇ ਬਾਬਾ ਸ਼੍ਰੀ ਲੌਂਗ ਦਾਸ ਜੀ ਮਹਾਰਾਜ ਜੀ ਦੇ ਜਿਹੜੀ ਤਸਵੀਰ ਹੈ।
ਇਹਦੀ ਬਹੁਤ ਪ੍ਰਾਚੀਨ ਹੈ।
ਤੋ ਇਸ ਮੰਦਿਰ ਦੇ ਸੰਸਥਾਪਕ ਨੇ ਜਿਹਨੂੰ ਉਸ ਤੋਂ ਬਾਅਦ ਅਨੰਤਾ ਦਾਸ ਜੀ ਮਹਾਰਾਜ ਇਸ ਦਰਬਾਰ ਦੇ ਵਿੱਚ ਗੱਦੀ ਨਸ਼ੀਨ ਸਨ, ਉਹਨਾਂ ਦੇ ਵੱਲੋਂ ਵੀ ਇਸ ਦਰਬਾਰ ਦੇ ਵਿੱਚ ਨਵਰਾਤਰਿਆਂ ਦੇ ਵਿੱਚ ਦੁਰਗਾ ਸਤੁਤੀ ਦੇ ਪਾਠ ਕੀਤੇ ਜਾਂਦੇ ਨੇ। ਸੋ ਇਤਿਹਾਸਿਕ ਇਸ ਮੰਦਿਰ ਦੀ ਇਤਿਹਾਸਿਕ ਬੇਰੀ ਵੀ ਹੈ ਜਿਹੜੀ ਕਿ ਪ੍ਰਾਚੀਨਤਾ ਤੋਂ ਇਸ ਮੰਦਿਰ ਦੇ ਵਿੱਚ ਚੱਲਦੀ ਆ ਰਹੀ ਹੈ। ਅਸੀਂ ਇਸ ਬਾਬਤ ਪੰਡਤ ਜੀ ਨਾਲ ਵੀ ਗੱਲ ਕਰਾਂਗੇ ਕਿ ਇਸ ਮੰਦਿਰ ਦੇ ਵਿਧਾਨ ਕੀ ਨੇ। पंडित जी, राम राम जी। नवरात्रों का तीसरा दिन है, चंद्रघंटा माता जी की पूजा हो रही है। क्या क्या से इस मंदिर में प्राचीनता, क्या विधि विधान है, कैसे चलता है यहाँ, क्योंकि मंदिर में लोग बहुत आते हैं।
ये बहुत बढ़िया चलता है। यहाँ पर लोग सुबह आते हैं, आरती बंधन होता है, पूजा पाठ होता है। सुबह पहले दुर्गा स्तुति का पाठ होता है सुबह 6 से 8 बजे तक, उसके बाद आरती, उसके बाद लोग भी आते हैं, श्रद्धा भाव रखते हैं पूरी।
नवरात्रों में ज़्यादा रश रहता है या रूटीन में सभी?
रूटीन में भी रश रहता है, पर नवरात्रों में कुछ ज़्यादा रश रहता है, क्योंकि माता का मंदिर है तो नवरात्रों में तो लोग आते हैं। जी बिल्कुल।
ਸੋ ਕੱਚੀ ਲੱਸੀ ਲੋਕ ਇੱਥੇ ਆ ਕੇ ਚੜਾਉਂਦੇ ਨੇ ਔਰ ਆਪਣੇ ਦੁੱਖਾਂ ਦਾ ਨਿਵਾਰਨ ਕਰਵਾਉਂਦੇ ਨੇ। ਸੋ ਇਸ ਪ੍ਰਾਚੀਨ ਮੰਦਿਰ ਦੇ ਇਤਿਹਾਸ ਦੀ ਗੱਲ ਕਰੀਏ ਤੇ ਭਗਤ ਲੌਂਗਾ ਦਾਸ ਜੀ ਮਹਾਰਾਜ ਨੇ ਇਸ ਮੰਦਿਰ ਦੇ ਗੱਦੀ ਨਸ਼ੀਨ ਸਨ, ਜਿਹੜੇ ਕਿ ਉਸ ਵੇਲੇ ਤਪੱਸਿਆ ਕੀਤੀ ਸੀ, ਮਾਂ ਨੇ ਉਹਨਾਂ ਨੂੰ ਸਾਕਸ਼ਾਤ ਦਰਸ਼ਨ ਦਿੱਤੇ ਸੀ। ਔਰ ਇਸ ਮੰਦਿਰ ਦੀ ਵਿਲੱਖਣਤਾ ਹੈ ਕਿ ਇੱਥੇ ਸਵੇਰੇ ਦੁਰਗਾ ਸਤੁਤੀ ਦਾ ਪਾਠ ਹੁੰਦਾ ਹੈ, ਇਸ ਤੋਂ ਬਾਅਦ ਕੀਰਤਨ ਹੁੰਦਾ ਹੈ। ਸਾਰਾ ਦਿਨ ਨਵਰਾਤਰਿਆਂ ਦੇ ਵਿੱਚ ਕੀਰਤਨ ਚੱਲਦਾ ਰਹਿੰਦਾ ਹੈ। ਸੋ ਮਾਂ ਦੁਰਗਾ ਸਭ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਨਵਰਾਤਰਿਆਂ ਦੇ ਤੀਸਰੇ ਦਿਨ ਜਿਤਨਾ ਹਰ ਘਰ ਘਰ ਦੇ ਵਿੱਚ ਮਾਂ ਚੰਦਰ ਘੰਟਾ ਦੀ ਅੱਜ ਪੂਜਾ ਹੋ ਰਹੀ ਹੈ, ਇਹ ਨਵਰਾਤਰੇ ਇਸੇ ਤਰ੍ਹਾਂ ਸੁੱਖ ਸਮਰਿੱਧੀ ਲੈ ਕੇ ਘਰ ਘਰ ਆਉਣ। ਸੋ ਇਸ ਇਤਿਹਾਸਿਕ ਪ੍ਰਾਚੀਨ ਮੰਦਿਰ ਮਾਤਾ ਲੌਂਗਾ ਵਾਲੀ ਦੇ ਵਿੱਚ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਹਰ ਰੋਜ਼ ਪਹੁੰਚਦੇ ਨੇ। ਖਾਸ ਕਰਕੇ ਨਵਰਾਤਰਿਆਂ ਦੇ ਵਿੱਚ ਇਸ ਮੰਦਿਰ ਦੇ ਵਿੱਚ ਮੰਦਿਰ ਕਮੇਟੀ ਵੱਲੋਂ, ਸਿੱਧ ਪੀਠ ਵੱਲੋਂ, ਸਿੱਧ ਪੀਠ ਮੰਦਿਰ ਦੇ ਵਿੱਚ ਮੰਦਿਰ ਕਮੇਟੀ ਵੱਲੋਂ ਵੀ ਖਾਸ ਉਚੇਚੇ ਪ੍ਰਬੰਧ ਕੀਤੇ ਜਾਂਦੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।